ਲਦਾਖ ਦੇ ਵਿੱਚ ਹੋਈ ਹਿੰਸਾ ਨੂੰ ਲੈ ਕੇ ਵੱਡਾ ਬਵਾਲ ਜਿਹੜਾ ਉਹ ਦੇਸ਼ ਦੇ ਵਿੱਚ ਮਚਿਆ ਹੋਇਆ ਤੇ ਕਿਹਾ ਜਾ ਰਿਹਾ ਹੈ ਕਿ ਸਿੱਧਾ ਸਿੱਧਾ ਕਿ ਜੈਨਜ਼ੀ ਨੂੰ ਦੇਸ਼ ਦੇ ਵਿੱਚ ਭੜਕਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਇਸੇ ਮੁੱਦੇ ਦੇ ਉੱਪਰ ਚਰਚਾ ਕਰਾਂਗੇ ਤਾਂ ਸਮਰ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ, ਮੈਂ ਹਾਂ Tapin Malhotra. ਬੀਤੇ ਦਿਨੀ ਅਸੀਂ ਦੇਖਿਆ ਕਿ ਲਦਾਖ ਦੇ ਵਿੱਚ ਹਿੰਸਾ ਹੁੰਦੀ ਹੈ, BJP ਦੇ ਆਫਿਸ ਨੂੰ ਜਿਹੜਾ ਅੱਗ ਦੇ ਹਵਾਲੇ ਕਰਤਾ ਜਾਂਦਾ, ਪੁਲਿਸ ਦੀ ਗੱਡੀਆਂ ਨੂੰ ਅੱਗ ਲਾਈ ਜਾਂਦੀ ਹੈ ਤੇ ਵੱਡੇ ਪੱਧਰ ਤੇ ਜਿਹੜੇ ਲੋਕ ਜ਼ਖਮੀ ਹੁੰਦੇ ਨੇ, 4 ਮੌਤਾਂ ਹੁੰਦੀਆਂ ਨੇ। ਪਰ ਹੁਣ BJP ਜਿਹੜੀ ਹੈ ਉਹ ਲਗਾਤਾਰ ਕਾਂਗਰਸ ਪਾਰਟੀ ਦੇ ਉੱਪਰ ਇਹ ਦੋਸ਼ ਲਾ ਰਹੀ ਹੈ ਕਿ ਕਾਂਗਰਸ ਪਾਰਟੀ ਦੇਸ਼ ਦੇ ਵਿੱਚ ਜਿਵੇਂ ਕਿ ਨੇਪਾਲ ਦੀ ਉਦਾਹਰਨ ਦੇ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਇਹ ਕਿਹਾ ਜਾ ਰਿਹਾ ਹੈ ਕਿ ਜਿਵੇਂ ਨੇਪਾਲ ਦੇ ਵਿੱਚ ਕਿਸ ਤਰ੍ਹਾਂ ਅਸੀਂ ਦੇਖਿਆ ਹਿੰਸਾ ਹੋਈ, ਕਿੰਨੇ ਲੋਕਾਂ ਦੀ ਮੌਤ ਹੋਈ ਔਰ ਇਹ ਕਿਹਾ ਗਿਆ ਕਿ ਸਰਕਾਰ ਜਿਹੜੀ ਆ ਉਹ ਭ੍ਰਸ਼ਟਾਚਾਰ ਹੈ ਤੇ ਜਿਹਦੇ ਕਰਕੇ ਨੇਪਾਲ ਦੇ ਵਿੱਚ ਹਾਲਾਤ ਬਣੇ। ਲੇਕਿਨ ਹੁਣ BJP ਕਹਿ ਰਹੀ ਹੈ ਕਿ ਜਿਹੜੀਆਂ ਵਿਰੋਧੀ ਧਿਰਾਂ ਨੇ, ਵਿਰੋਧੀ ਪਾਰਟੀਆਂ, ਖਾਸ ਕਰਕੇ ਕਾਂਗਰਸ ਪਾਰਟੀ, ਇਹ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹ ਰਹੀ ਹੈ ਔਰ ਦੇਸ਼ ਦੇ ਜਿਹੜੇ ਯੁਵਾ ਨੇ ਉਹਨਾਂ ਨੂੰ ਭੜਕਾ ਰਹੀ ਹੈ ਜੈੱਨ-ਜ਼ੀ ਦੇ ਨਾਮ ਤੇ। ਜੈੱਨ-ਜ਼ੀ ਉਹ ਲੋਕ ਨੇ ਕਿ ਜਿਹੜੇ ਕਿ ਇਸ ਵਕਤ ਯੂਥ ਨੇ, ਜਿਨ੍ਹਾਂ ਦੀ ਉਮਰ 20 ਤੋਂ 22 ਸਾਲ ਦੇ, 23 ਸਾਲ ਦੇ ਵਿੱਚ ਹੈ ਤੇ ਉਹਨਾਂ ਨੂੰ ਭੜਕਾਇਆ ਜਾ ਰਿਹਾ ਤਾਂ ਕਿ ਦੇਸ਼ ਦੇ ਵਿੱਚ ਇੱਕ ਮਾਹੌਲ ਬਣਾਇਆ ਜਾ ਸਕੇ, BJP ਨੂੰ ਬਦਨਾਮ ਕੀਤਾ ਜਾ ਸਕੇ। ਤੇ ਇਸੇ ਕਰਕੇ ਹੁਣ ਲਦਾਖ ਦੇ ਵਿੱਚ ਜਿਸ ਤਰ੍ਹਾਂ ਹੋਇਆ ਤੇ BJP ਦਾ ਕਹਿਣਾ ਹੈ ਕਿ ਇਹ ਅੱਗ ਜਿਹੜੀ ਹੈ ਹੁਣ ਪੂਰੇ ਦੇਸ਼ ਦੇ ਵਿੱਚ ਕਈ ਸੂਬਿਆਂ ਦੇ ਵਿੱਚ ਜਿੱਥੇ BJP ਦੀ ਸਰਕਾਰ ਹੈ ਜਾਂ ਗੱਠਜੋੜ ਦੀ ਸਰਕਾਰ ਹੈ ਉੱਥੇ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਲੇਕਿਨ ਹੁਣ ਅਸੀਂ ਜਿਵੇਂ ਦੇਖਿਆ ਕਿ Sonam Wangchuk ਉਹ ਇੱਕ ਵੱਡੇ ਸਾਇੰਟਿਸਟ ਵੀ ਨੇ ਤੇ ਉਹਨਾਂ ਦੇ ਉੱਪਰ ਵੀ ਜਿਹੜੀ ਗਾਜ ਡਿੱਗੀ ਤੇ ਇਹ ਕਿਹਾ ਗਿਆ ਕਿ ਜਿਹੜੇ ਕਾਂਗਰਸ ਦੇ ਪਾਰਸ਼ਦ ਸੀਗੇ ਔਰ Sonam Wangchuk, ਕਿਉਂਕਿ ਉਹਨਾਂ ਨੂੰ ਲੈ ਕੇ ਵੱਡਾ ਮਾਹੌਲ ਜਿਹੜਾ ਦੇਸ਼ ਦੇ ਵਿੱਚ ਬਣਿਆ ਹੋਇਆ ਕਿ Sonam Wangchuk ਦੇ ਉੱਪਰ ਜਿਹੜੀ ਹੈ ਗਲਤ ਕਾਰਵਾਈ ਕੀਤੀ ਗਈ ਹੈ। ਲੇਕਿਨ ਹੁਣ ਇੱਕ ਵੱਡੇ ਖੁਲਾਸੇ ਜਿਹੜੇ ਨੇ ਉਹ ਜਿਹੜੀਆਂ ਇੰਟੈਲੀਜੈਂਸ ਉਹਨਾਂ ਵੱਲੋਂ ਕੀਤੇ ਗਏ ਨੇ ਕਿ Sonam Wangchuk ਜਿਹੜੇ ਨੇ ਉਹ ਪਾਕਿਸਤਾਨ ਗਏ ਸੀ ਤੇ ਪਾਕਿਸਤਾਨ ਦੇ ਵਿੱਚ ਜਾ ਕੇ ਉਹਨਾਂ ਨੇ ISI ਦੇ ਏਜੰਟਸ ਨੂੰ ਮਿਲੇ ਸੀਗੇ ਤੇ ਜਿਨ੍ਹਾਂ ਕਾਰਨ ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਤੇ ਇਸੇ ਕਰਕੇ ਕੁਝ ਜਿਹੜੇ ਨੇ ਫੋਨ ਕਾਲਸ ਨੇ ਉਹ ਵੀ ਟਰੇਸ ਕੀਤੀਆਂ ਜਾ ਰਹੀਆਂ ਨੇ ਜਿਹੜੀਆਂ Sonam Wangchuk ਵੱਲੋਂ ਕੀਤੀਆਂ ਗਈਆਂ ਸੀ ਤੇ ਉਹਨਾਂ ਵੱਲੋਂ ਭੜਕਾਊ ਭਾਸ਼ਣ ਜਿਹੜੇ ਨੇ ਔਨ ਰਿਕਾਰਡ ਦਿੱਤੇ ਗਏ ਸੀਗੇ, ਉਹਨਾਂ ਦੀ ਵੀ ਜਿਹੜੀ ਹੈ ਉਹ ਟਰੇਸਿੰਗ ਕੀਤੀ ਜਾ ਰਹੀ ਹੈ ਕਿ ਇਹ ਜਿਹੜੇ ਕਨੈਕਸ਼ਨ ਨੇ ਇਹ ਕਿਹਦੇ ਨਾਲ ਜੁੜਦੇ ਨੇ, ਕਿਉਂਕਿ ਅਸੀਂ ਪਿੱਛੇ ਦੇਖਿਆ ਸੀਗਾ ਕਿ Sonam Wangchuk ਦਾ ਇੱਕ ਬਿਆਨ ਵੀ ਜਿਹੜਾ ਵਾਇਰਲ ਹੋਇਆ ਸੀ, BJP ਵੀ ਉਸ ਬਿਆਨ ਹੈ ਉਹਨੂੰ ਵਾਇਰਲ ਕਰ ਰਹੀ ਹੈ ਕਿ ਜਦੋਂ ਕਹਿੰਦੇ ਨੇ ਕਿ ਹੁਣ ਚੀਨ ਦੀਆਂ ਜੇ ਫੌਜਾਂ ਭਾਰਤ ਵਿੱਚ ਆਉਂਦੀਆਂ ਨੇ ਤੇ ਉਹਨਾਂ ਨੂੰ ਰੋਕਿਆ ਨਹੀਂ ਜਾਊਗਾ, ਸਿੱਧਾ ਭਾਰਤ ਦੇ ਵਿੱਚ ਐਂਟਰੀ ਦਿੱਤੀ ਜਾਊਗੀ। ਤਾਂ ਐਂਟੀ ਨੈਸ਼ਨਲ ਜਿਹੜੇ ਨੇ ਬਿਆਨ ਜਿਹੜੇ ਨੇ ਉਹ Sonam Wangchuk ਵੱਲੋਂ ਦਿੱਤੇ ਗਏ ਸੀਗੇ ਤੇ ਕਿਹਾ ਜਾ ਸਕਦਾ ਹੁਣ NSA ਲਾ ਕੇ ਜਿਹੜਾ ਉਹ Sonam Wangchuk ਨੂੰ ਸਲਾਖਾਂ ਪਿੱਛੇ ਭੇਜਤਾ ਗਿਆ ਤੇ ਇਨਵੈਸਟੀਗੇਸ਼ਨ ਚੱਲਦੀ ਪਈ ਹੈ। ਤੇ ਇਹ ਵੀ ਕਿਹਾ ਜਾ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਹੋਰ ਵੀ ਕਈ ਲੀਡਰ ਨੇ ਜਿਹੜੇ ਕਿ ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਿਵੇਂ ਕਿ BJP ਕਹਿ ਰਹੀ ਹੈ, ਤੇ ਉਹਨਾਂ ਨੂੰ ਵੀ ਜਿਹੜੀ ਹੈ ਉਹਨਾਂ ਦੇ ਉੱਪਰ ਵੀ ਵੱਡੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ Sonam Wangchuk ਦੇ ਜਿਹੜੇ ਬਿਆਨ ਹੈ ਜਾਂ ਜਿਹੜੀ NSA ਦੀ ਕਾਰਵਾਈ ਹੋਈ ਆ, ਉਹਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ? ਜਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਜਾਂ ਹੋਰ ਕਿਸੇ ਵਿਰੋਧੀ ਪਾਰਟੀਆਂ ਦੇ ਉੱਪਰ ਕੀ ਕੋਈ ਏਜੰਸੀਆਂ ਜਿਹੜੀਆਂ ਨੇ ਉਹ ਕੋਈ ਵੱਡੀ ਕਾਰਵਾਈ ਕਰ ਸਕਦੀਆਂ ਨੇ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਦੱਸੋ।